ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਆਪਾਂ ਵਲੌਗ ਸ਼ੁਰੂ ਕਰ ਰਹੇ ਹਾਂ ਅੱਜ ਗੱਡੀ ਦੇ ਵਿੱਚੋਂ। ਕਿਤੇ ਜਾ ਰਹੇ ਹਾਂ। ਕਿੱਥੇ ਜਾ ਰਹੇ ਹਾਂ? ਆਪਾਂ ਜਾ ਰਹੇ ਹਾਂ ਜੀ ਸਕੂਲ 'ਚ ਬੱਚਿਆਂ ਦੇ। ਅੱਜ ਹੈਗਾ ਸੀਗਾ ਇਹਨਾਂ ਦਾ ਰਿਜ਼ਲਟ, ਆਪਾਂ ਲੈਣ ਚੱਲੇ ਇਹਨਾਂ ਦਾ ਰਿਜ਼ਲਟ। ਅਤੇ ਇਹਨਾਂ ਨੂੰ ਮੈਂ ਮਜ਼ਾਕ ਕਰਦੀ ਜਾਂਦੀ ਸੀਗੀ ਅਤੇ ਹੱਸਦੇ ਸੀਗੇ। ਅਤੇ ਅੱਜ ਵੈਸੇ ਅੱਜ ਅਸੀਂ ਅੱਠ, ਸਾਢੇ ਕੁ ਅੱਠ ਵਜੇ ਘਰੋਂ ਨਿਕਲ ਗਏ ਸੀਗੇ। ਮਤਲਬ ਕਿ ਅਸੀਂ ਜ- ਇਹਨਾਂ ਦਾ ਜਲਦੀ ਸੀਗਾ ਸਾਢੇ ਅੱਠ ਤੋਂ ਸਾਢੇ ਗਿਆਰਾਂ ਵਜੇ ਤੱਕ। ਫਿਰ ਮੈਂ ਕਿਹਾ ਚਲੋ ਆ ਕੇ ਕੰਮ ਕਰੂੰਗੀ, ਸਹਿਜ ਦੇ ਪਾਪਾ ਨੂੰ ਕੋਈ ਜ਼ਰੂਰੀ ਕੰਮ ਸੀਗਾ ਤਾਂ ਕਰਕੇ। ਅਤੇ ਇੱਥੇ ਆਪਾਂ ਰਿਜ਼ਲਟ ਲੈ ਲਿਆ ਸੀਗਾ ਸਹਿਜ ਦਾ। ਸਹਿਜ ਹੋ ਗਈ ਜੀ ਏਟਥ ਕਲਾਸ ਵਿੱਚ। ਅਤੇ ਇਸ ਤੋਂ ਬਾਅਦ ਅਸੀਂ ਨਾ ਸਹਿਜ ਦੇ ਪਾਪਾ, ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀ, ਸਾਨੂੰ ਸਕੂਲ 'ਚ ਉਤਾਰ ਕੇ ਚਲੇ ਗਏ ਸੀਗੇ। ਅਤੇ ਉਹਨਾਂ ਮਤਲਬ ਕਿ ਉਹਨਾਂ ਨੇ ਦੂਜੀ ਗੱਡੀ, ਟਰੈਵਲ ਗੱਡੀ ਦਾ ਕੰਮ ਕਰਵਾਉਣਾ ਸੀਗਾ, ਉਹ ਲਾ ਕੇ ਆਉਣੀ ਸੀਗੀ ਵਰਕਸ਼ਾਪ 'ਚ। ਅਤੇ ਜਾਨੋ ਮੈਨੂੰ ਕਹਿੰਦੇ ਤੁਸੀਂ ਲਓ ਰਿਜ਼ਲਟ ਵੀ ਮੈਂ ਆਇਆ। ਫਿਰ ਸਾਨੂੰ ਪੰਜ ਕੁ ਮਿੰਟ ਹੋ ਗਏ ਸੀ ਬੈਠਿਆਂ ਨੂੰ। ਬੱਚੇ ਕਹਿੰਦੇ ਮੰਮਾ ਆਪਾਂ ਬੈਠੇ ਵੀ ਤਾਂ ਹੈਗੇ ਆ, ਵੀ ਆਪਾਂ ਸਕੂਲ 'ਚ ਚੱਲਦੇ ਹਾਂ, ਕਿਉਂਕਿ ਸਹਿਜ ਅਵੀ ਦਾ ਸਕੂਲ ਅਲੱਗ ਅਲੱਗ ਆ। ਅਤੇ ਤਾਂ ਕਰਕੇ ਫਿਰ ਉਹਨੂੰ ਮਤਲਬ ਕਿ ਥਰਡ ਕਲਾਸ ਤੱਕ ਅਲੱਗ ਆ। ਹੁਣ ਤਾਂ ਚਲੋ ਅਵੀਜੋਤ ਦੇ ਨੇ ਵੀ ਸਹਿਜ ਦੇ ਸਕੂਲ 'ਚ ਆ ਚੁੱਕੇ ਆ, ਇਹ ਵੀ ਹੋ ਗਿਆ ਜੀ ਫੋਰਥ ਕਲਾਸ ਵਿੱਚ। ਸਹਿ ਆਪਣੀ ਸਹਿਜ ਹੋ ਗਈ ਏਟਥ ਕਲਾਸ 'ਚ, ਅਭੀ ਹੋ ਗਿਆ ਫੋਰਥ ਕਲਾਸ 'ਚ। ਅਤੇ ਇਹਨੇ ਹੁਣ ਇੱਧਰਲੀ ਸਾਈਡ ਹੀ ਆ ਜਾਣਾ ਸਹਿਜ ਵਾਲੇ ਸਕੂਲ ਦੇ ਵਿੱਚ, ਕਿਉਂਕਿ ਇਹਨਾਂ ਦੇ ਦੋ ਸਕੂਲ ਨੇ, ਮਤਲਬ ਕਿ ਇੱਕ ਛੋਟੇ ਬੱਚਿਆਂ ਵਾਲਾ, ਇੱਕ ਵੱਡਿਆਂ ਵਾਲਾ, ਹੈ ਨਾ। ਇੱਕ ਪਲੱਸ ਟੂ ਤੱਕ ਆ ਫੋਰਥ ਕਲਾਸ ਤੋਂ, ਇੱਕ ਆਪਣਾ ਇੱਧਰ ਥਰਡ ਤੱਕ ਆ। ਇਹ ਹੈਗਾ ਜੀ ਨਰੋਤਮ ਨਗਰ ਅਤੇ ਅਸੀਂ ਨਰੋਤਮ ਨਗਰ 'ਚ ਤੁਰ ਕੇ ਆ ਗਏ ਸੀਗੇ। ਹਾਂਜੀ, ਮੈਨੂੰ ਬਹੁਤ ਜਾਣੇ ਸਵਾਲ ਕਰ ਰਹੇ ਸੀਗੇ ਵੀ ਮੰਗਾ ਕੌਣ ਆ, ਮੰਗਾ ਕੌਣ ਆ। ਮੰਗਾ ਮੇਰਾ ਬਰਦਰ ਆ ਜੀ, ਸਾਡੇ ਨਾਲ ਗਵਾਂਢੀਆਂ ਦਾ ਮੁੰਡਾ ਹੈ ਜੀ। ਅਤੇ ਇੱਥੇ ਆ ਗਏ ਸੀਗੇ ਅਸੀਂ ਰਿਜ਼ਲਟ ਲੈ ਕੇ ਸਪੈਸ਼ਲ ਕੁਲਚੇ ਲੈਣ, ਅੰਮ੍ਰਿਤਸਰੀ ਕੁਲਚੇ ਅਤੇ ਨਾਨ, ਹੈ ਨਾ। ਇਹ ਖੰਨੇ ਦੇ ਬਹੁਤ ਸਪੈਸ਼ਲ ਨੇ, ਇੰਨੇ ਟੇਸਟੀ ਹੁੰਦੇ ਨੇ, ਤੰਦੂਰੀ ਹੁੰਦੇ ਨੇ। ਅਸੀਂ ਇੱਥੇ ਤੋਂ ਹੀ ਖਾਂਦੇ ਹਾਂ। ਅਤੇ ਇੱਥੇ ਸਹਿਜ ਦੇ ਪਾਪਾ, ਮਤਲਬ ਕਿ ਮੈਂ ਨਾਸ਼ਤਾ ਵਗੈਰਾ, ਤੁਹਾਨੂੰ ਪਤਾ ਰਾਤ ਮੈਂ ਆਪਣੇ ਪੇਕਿਆਂ ਤੋਂ ਆਈ ਹਾਂ, ਸਬਜ਼ੀ ਵਗੈਰਾ ਕੁਛ ਵੀ ਨਹੀਂ ਸੀ ਬਣਾਇਆ ਹੋਇਆ। ਅਤੇ ਉੱਠ ਕੇ ਸਵੇਰੇ ਬਸ ਨਹਾ ਧੋ ਕੇ ਆਪਣਾ ਇੱਧਰ ਨੂੰ ਆ ਗਏ ਸੀ, ਕੰਮ ਸਾਰੇ ਹਜੇ ਪਏ ਸੀਗੇ।
ਹਾਂਜੀ ਗਾਇਸ, ਅਸੀਂ ਆ ਗਏ ਰਿਜ਼ਲਟ ਲੈ ਕੇ, ਪਰ ਸਾਡੇ ਘਰ ਦੇ ਹਾਲਾਤ ਦੇਖੋ, ਅਸੀਂ ਕੁਛ ਨਹੀਂ ਸੀ ਕਰਕੇ ਗਏ, ਹੁਣ ਸਾਰਾ ਕੁਛ ਕਰਨਾ। ਪਹਿਲਾਂ ਅਸੀਂ ਬਾਹਰੋਂ ਹੀ ਲਿਆਂਦਾ ਆਪਣਾ ਨਾਸ਼ਤਾ ਵੀ। ਇਹ ਹੈਗੇ ਛੋਲੇ, ਇਹ ਹੈਗਾ ਮਿਕਸ ਨਾਨ ਤੇ ਅੰਮ੍ਰਿਤਸਰੀ ਸਰੀ ਨਾਨ, ਇਹ ਆ ਪਨੀਰ ਵਾਲਾ, ਆ ਇਹਨਾਂ ਦਾ ਸਿਰਕੇ ਵਾਲੇ। ਇੰਨੇ ਟੇਸਟੀ ਹੁੰਦੇ ਨੇ ਪਿਆਜ਼, ਹਨਾ। ਕਿਹੋ ਜਿਹਾ ਸਾਇਜ਼। ਇਹ ਮੈਂ ਅਭਿਜੋਤ ਦੀ ਬਾਰ ਨੂੰ ਬਹੁਤ ਜ਼ਿਆਦਾ ਖਾਧੇ ਨੇ, ਕਿਉਂਕਿ ਮੈਂ ਦਾਖਲ ਰਹਿੰਦੀ ਸੀਗੀ। ਹੁਣ ਡਾਕਟਰ ਕਹਿੰਦੇ ਜੋ ਮਰਜ਼ੀ ਖਾ ਲਓ। ਉਦੋਂ ਮੇਰੇ ਬਲੱਡ ਚੜ੍ਹਦਾ ਸੀਗਾ ਅਭਿਜੋਤ ਦੀ ਵਾਰ ਨੂੰ। ਮੈਂ ਇਹ ਬਹੁਤ ਖਾਧੇ ਨੇ। ਸਹਿਜ ਦੇ ਪਾਪਾ ਨੇ ਮੈਨੂੰ ਅਭਿਜੋਤ ਦੀ ਵਾਰ ਨੂੰ ਇੰਨੇ ਖਿਲਾਏ ਨੇ। ਜਦੋਂ ਵੀ ਮੈਂ ਮੈਡੀਸਨ ਲੈਣ ਜਾਣਾ ਹਸਪੀਟਲ 'ਚ ਪੈਕ ਕਰਾ ਕੇ ਲਿਆਉਂਦੇ ਹੁੰਦੇ ਸੀਗੇ।
ਇਹ ਬਹੁਤ ਟੇਸਟੀ ਲੱਗਦੇ ਨੇ, ਅਸੀਂ ਉੱਥੇ ਹੀ ਖਾਂਦੇ ਹਾਂ, ਮਸ਼ਹੂਰ ਨੇ ਸਾਡੇ ਖੰਨੇ ਦੇ। ਖੰਨੇ ਦੇ ਨਾਨ ਇਹ ਅੰਮ੍ਰਿਤਸਰੀ ਨਾਨ ਬਹੁਤ ਮਸ਼ਹੂਰ ਨੇ, ਤੰਦੂਰੀ।
ਜਿਨ੍ਹਾਂ ਜਿਨ੍ਹਾਂ ਦੇ ਪਾਣੀ ਨਿਕਲਦਾ, ਸਾਫ਼ ਕਰ ਲਓ।
ਹਾਂਜੀ, ਜਿਨ੍ਹਾਂ ਦੇ ਵੀ ਪਾਣੀ ਨਿਕਲਦਾ, ਥੋੜਾ ਜਿਹਾ ਸਾਫ਼ ਕਰ ਲਓ। ਅਗਰ ਤੁਸੀਂ ਖੰਨੇ ਦੇ ਆਸ-ਪਾਸ ਰਹਿਣ ਵਾਲੇ ਹੋ ਖਾ ਸਕਦੇ ਹੋ।
ਤਾਂ ਖਾ ਸਕਦੇ ਹੋ। ਲਓ ਜੀ, ਮੈਂ ਵੀ ਖਾ ਲਵਾਂ, ਮੇਰੇ ਵੀ ਮੂੰਹ 'ਚ ਪਾਣੀ ਆ ਰਿਹਾ। ਬਾਕੀ ਜੀ ਹੁਣ ਮੈਂ ਲੱਗੀ ਆਪਣੇ ਸਰਦੀਆਂ ਵਾਲੇ ਕੱਪੜੇ ਰੱਖਣ, ਕਿਉਂਕਿ ਹੁਣ ਇਹਨਾਂ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਸਾਰੇ ਕੱਪੜੇ ਹੁਣ ਰੱਖ ਦੇਣੇ ਆ, ਗਰਮੀਆਂ ਵਾਲੇ ਕੱਢ ਲੈਣੇ। ਗਰਮੀਆਂ ਵਾਲੇ ਤਾਂ ਵੈਸੇ ਮੇਰੇ ਕੋਲ ਹੈ ਹੀ ਨਹੀਂ ਹੁਣ। ਗਰਮੀਆਂ ਵਾਲੇ ਤਾਂ ਬਸ ਥੋੜੇ ਬਹੁਤੇ ਜਿਹੇ ਹੀ ਆ। ਗਰਮੀਆਂ ਵਾਲੇ ਕਾਟਨ ਦੇ ਸੂਟ ਮੇਰੇ ਕੋਲ ਬਹੁਤ ਘੱਟ ਨੇ। ਦੇਖੋ ਕੀ ਬਣਦਾ। ਚੱਲ ਆਹ ਸੂਟ ਮੈਂ ਪਾਉਂਦੀ ਪੁੰਦੀ ਤਾਂ ਹੈ ਨਹੀਂ।
ਦੇ ਦਿਓ ਫਿਰ, ਇਹ ਤਾਂ ਤੁਸੀਂ ਜਮਾ ਵੀ ਨਹੀਂ ਪਾਉਂਦੇ, ਇੱਕ ਦੋ ਵਾਰੀ ਪਾਇਆ ਸਿਰਫ।
ਗੰਦੇ ਜਿਹੇ ਨੇ ਹੁਣ ਉਹ ਤਾਂ। ਇਹ ਤਾਂ ਬਹੁਤ ਟਾਈਮ ਹੋ ਗਿਆ ਕੱਪੜਿਆਂ ਦਾ।
ਜਾਲ ਦੋ ਬਾਬਾ ਜੀ, ਜਾਲ ਦੋ।
ਪਰ ਤਾਂ ਦੇਖਦੀ ਹਾਂ ਕਿਸੇ ਦੇ ਪਾਉਣੇ ਵਾਲੇ ਹੋਏ ਤਾਂ ਦੇ ਦਾਂਗੇ, ਜੇ ਨਾ ਹੋਏ ਪਾਉਣੇ ਵਾਲੇ ਫਿਰ ਜਾਲ ਦਿੰਦੇ।
ਲਿਆਓ ਜਾਲ।
ਹਜੇ ਰੁਕ ਜਾ।
ਮੇਰਾ ਪੈਰਟ। ਅੱਜ ਸਾਡੇ ਘਰੇ ਤਿੰਨ ਪਿੱਠੂ ਨੇ, ਦੋ ਮਿੱਠੂ ਤੇ ਇੱਕ ਆ ਮਿੱਠੂ ਸਾਡਾ ਆਹ ਵਾਲਾ।
ਹੁਣ ਮੈਨੂੰ ਲੱਗਦਾ ਨਹੀਂ ਆਹ ਟਰੈਕ ਸੂਟ ਤਾਂ ਮੈਂ ਉਹਦੇ ਚ ਰੱਖ ਲੂੰਗੀ, ਕੋਟੀਆਂ ਕੁੱਟੀਆਂ ਹਨਾ, ਕੱਲੇ ਸੂਟ ਸਾਟ ਰੱਖ ਲਾਂਗੀ। ਆਹ ਵੀ ਸੂਟ ਹੁਣ ਤਾਂ ਮੈਂ ਅੱਕ ਗਈ ਪਾ ਪਾ ਕੇ।
ਇਹਨੂੰ ਵੀ ਮੇਰਾ ਤੁਸੀਂ ਮੈਨੂੰ ਮੰਮਾ ਦੇ ਦਿਓ, ਮੈਂ ਪਾੜ ਕੇ ਕਰਚ ਕਰਚ ਕਰਦਾ ਮੈਂ।
ਚੱਲ ਇਹ ਰੱਖ ਲੈਂਦੀ ਆ ਫਿਰ, ਪਰ ਟਾਈਮ ਦਾ ਨਹੀਂ ਕੋਈ ਪਤਾ ਹੁੰਦਾ, ਮਾੜੇ ਚੰਗੇ ਟਾਈਮਾਂ ਦਾ ਕੋਈ ਪਤਾ ਨਹੀਂ ਹੁੰਦਾ।
ਨਹੀਂ ਮੰਮਾ, ਬਹੁਤ ਟਾਈਮ ਹੋ ਗਿਆ ਹੋਇਆ।
ਪਤਾ ਲੋਕਡਾਊਨ ਲੱਗ ਗਿਆ ਸੀਗਾ, ਦੇਖ ਲੈ ਜਦ ਕੱਪੜਿਆਂ ਦਾ ਕਿੰਨਾ ਅੱਧੇ ਲੋਕਾਂ ਨੂੰ ਉਹ ਹੋ ਗਿਆ ਸੀ।
ਚਲੋ।
ਆਹ ਟਰੰਕ ਮੇਰਾ ਪੂਰਾ ਭਰ ਚੁੱਕਿਆ ਸਰਦੀ ਵਾਲੇ ਕੱਪੜੇ ਨਾਲ, ਉਹ ਪਏ ਨੇ ਹਜੇ।
ਦੇਖੋ,
ਤੇ ਹਲੇ ਇੱਕ ਅਲਮਾਰੀ ਮੇਰੀ ਪੂਰੀ ਭਰੀ ਵੀ, ਉਹਨੂੰ ਸਾਹ ਨਹੀਂ ਆਉਂਦਾ। ਦੂਜੀ ਅਲਮਾਰੀ ਆ, ਉਹਨੂੰ ਸਾਹ ਨਹੀਂ ਆਉਂਦਾ।
ਸਬਜ਼ੀ ਨਹੀਂ ਆਉਂਦੀ, ਉਹਨੂੰ ਵੀ ਠੀਕ ਕਰਨਾ ਮੰਮਾ। ਮਤਲਬ ਉਹ ਹਾਂ ਹੋਣੀ ਹੋਣੀ।
ਹਾਂ, ਉਹ ਮੈਂ ਹੁਣ ਕੱਢ ਦੇਣੇ ਆ, ਸਾਰੇ ਕੱਢ ਦੇਣੇ। ਹਾਂ, ਹੁਣ ਮੈਂ ਆਹ ਕੋਟੀਆਂ ਕੁਟੀਆਂ ਸਾਰੀਆਂ ਰੱਖ ਦੇਣੀਆਂ।
ਚਲੋ ਵਧੀਆ, ਮੈਂ ਲੱਗੂ ਮੰਮਾ ਨਾਲ।
ਇਹ ਤੁਹਾਡਾ ਨਹੀਂ ਪੰਗਾ ਲੈਂਦੀ ਆ, ਤੁਹਾਡੀਆਂ ਜੈਕਟਾਂ ਵਗੈਰਾ ਰੱਖ ਦੂੰਗੀ। ਬਾਕੀ ਜੀ ਹੁਣ ਚਲੋ ਫਿਰ ਮਿਲਦੇ ਹਾਂ ਆਪਾਂ, ਮੈਂ ਕਰ ਲਵਾਂ ਕੰਮ ਕਾਰ।
ਹਾਂਜੀ, ਤੁਹਾਨੂੰ ਫੇਰ ਮਿਲਦੇ ਹਾਂ। ਆ ਦੇਖੋ ਗਾਇਸ, ਗਾ ਪਿਆ ਪਿਆ।
ਟੀਵੀ ਦੀ ਆਵਾਜ਼ ਬੰਦ ਕਰ ਲਵਾਂ।
ਆ ਵੀ ਟੀਵੀ ਬੰਦ ਕਰੀ ਕਰੀ ਜਲਦੀ। ਗਾਇਸ, ਆ ਦੇਖੋ ਕਿਆ ਹੋਇਆ ਪਿਆ ਏ। ਮੰਮਾ, ਤੁਸੀਂ ਤਾਂ ਕਨਫਿਊਜ਼ ਹੋਏ ਪਏ ਹੋ ਨਾ ਵੀ ਕੀ ਕਰਾਂ।
ਬਸ ਹੁਣ ਤਾਂ ਹੋ ਚੱਲਿਆ।
ਚਲੋ ਮਿਲਦੇ ਆ ਫਿਰ ਆਪਾਂ ਤੁਹਾਨੂੰ ਬਾਅਦ ਚ। ਮੰਮਾ, ਕਿਸੇ ਦਿਨ ਆਪਾਂ ਸੂਟ ਕਲੈਕਸ਼ਨ ਦਿਖਾਵਾਂਗੇ ਤੁਹਾਡੀ। ਓਕੇ ਓਕੇ, ਕਿਸੇ ਦਿਨ ਤੁਹਾਡੀ ਸੂਟਸ ਕਲੈਕਸ਼ਨ।
ਹੂੰ ਆ ਵੀ ਮੈਂ ਇੱਕ ਵਾਰ ਪਾ ਕੇ ਦਿਖਾਇਆ,
ਕਮੈਂਟ ਕਰਦੀ ਹਾਂ, ਦਿਖਾਓ ਹੁਣ।
ਆ ਵੀ ਮੈਂ ਇੱਕ ਵਾਰ ਸੂਟ ਪਾਇਆ ਹੋਇਆ। ਹੁਣ ਮੈਨੂੰ ਵਧੀਆ ਨਹੀਂ ਵਧੀਆ ਨਹੀਂ ਲੱਗਦਾ ਕਿਉਂਕਿ ਇਹਦਾ ਟ੍ਰੈਂਡ ਜਿਹਾ ਚਲੇ ਗਿਆ।
ਦੇਖੋ ਕਿੰਨਾ ਸੋਹਣਾ ਸੂਟ ਹੈ। ਹਮ, ਇੰਨੇ ਸੋਹਣੇ ਸੂਟ ਆ, ਕਹਿੰਦੇ ਟ੍ਰੈਂਡ ਚਲੇ ਗਿਆ।
ਆਹ ਸੂਟ ਵੀ
ਆ ਵੀ ਇੱਕ ਵਾਰ ਪਾਇਆ। ਓਹ ਮਾਈ ਗॉड।
ਇਹਦਾ ਦੁਪੱਟਾ।
ਦੁਪੱਟਾ ਨਹੀਂ ਪਤਾ ਕਿਤੇ ਰੱਖਿਆ ਹੋਣਾ ਤੁਸੀਂ।
ਆਹ ਤਾਂ ਆ ਵੀ ਇੱਕ ਦੋ ਦੋ ਵਾਰ ਪਾ ਕੇ ਸੁੱਟੇ ਹੋਏ। ਇਹਨਾਂ ਦੇ ਪਲਾਜ਼ੋ ਨਹੀਂ ਵਧੀਆ ਬਣਾਏ ਹੈਗੇ। ਪਾਪਾ ਦੇ ਪਾਪਾ ਦੀ ਨਾ ਫਰੈਂਡ ਜਿਹੜਾ ਆਪਣਾ ਗੱਡੀ ਚਲਾਉਂਦਾ ਸੀ, ਉਹਦੀ ਵਾਈਫ ਨੇ ਸੀਤਾ ਸੀ। ਹੋਰ ਇਹ ਅਜੀਬ ਜਿਹੇ ਤਰੀਕੇ ਦੇ ਸਿਲਾਈ ਕਰਦੇ ਪਾਏ ਹੋਏ, ਬਹੁਤ ਗੰਦੇ ਲੱਗਦੇ ਨੇ।
ਇਹ ਦੂਸਰਾ ਕ- ਮਤਲਬ ਇਹਦੇ ਔਰਗੈਂਜ਼ਾ, ਅੱਛਾ ਉਹ ਹੈ।
ਔਰਗੈਂਜ਼ਾ।
ਇਹ ਲਾਈਨਿੰਗ ਤੋਂ ਬਿਨਾਂ ਨਹੀਂ ਪਾਇਆ ਜਾਂਦਾ ਨਾ ਮੈਂ ਪਾਇਆ ਜਾਂਦਾ।
ਇਹ ਇਹ ਤਾਂ ਮੈਂ ਕਾਟਨ ਦੀ ਲਵਾ ਲਈ ਸੀਗੀ ਗਲਤੀ ਨਾਲ।
ਓਕੇ।
ਲਵਾਉਣਾ ਸੀਗਾ ਟਾਪ ਦਾ।
ਆ ਰਹੀ ਹੈ ਜੀ ਚੁੰਨੀ।
ਹਜੇ ਜਾ ਕਿਤੇ ਜਾਣਾ ਹੁੰਦਾ।
ਮੇਰੇ ਕੋਲ ਕੋਈ ਕੱਪੜੇ ਨਹੀਂ।
ਕੱਪੜੇ
ਪਾਪਾ ਕਹਿੰਦੇ ਹੁੰਦੇ ਤੈਨੂੰ ਇੰਨੇ ਤਾਂ ਦਵਾਏ ਹੋਏ ਆ, ਤੂੰ ਕਹਿ ਜਾਂਦੀ ਹੈ ਕੱਪੜੇ ਨਹੀਂ।
ਪਾਪਾ ਪਾਪਾ ਹੁਣ ਕਾਟਨ ਦੇ ਲੈਣੇ ਨੇ। ਮੈਂ ਕਾਟਨ ਦਾ ਤਾਂ ਸੱਚੀ ਨਹੀਂ ਸਾਹਿਲ ਹੁਣ ਦੇਖੂੰਗਾ।
ਹੂੰ ਮੰਮਾ, ਪਜਾਮੇ ਜੇ ਤੁਸੀਂ ਨਹੀਂ ਪਾਉਂਦੇ, ਇਹ ਮੈਨੂੰ ਦੇ ਦਿਓ।
ਕਿਹੜੇ ਆਹ?
ਹਾਂਜੀ।
ਇਹ ਤਾਂ ਬਹੁਤ ਗੰਦੇ ਸਿਲਾਈ ਕੀਤੇ ਹੋਏ।
ਨਹੀਂ, ਮਤਲਬ ਮੈਨੂੰ ਦੇ ਦਿਓ ਦੂਜੇ ਲੋਟ ਵੀ ਕਟਿੰਗ ਕਰਵਾ ਦੇਣੇ ਉਹ ਪਰ
ਤੇਰੇ ਨਹੀਂ ਤਾਂ ਹਾਂ, ਤੇਰੇ ਕਟਿੰਗ ਕਰਵਾ ਕੇ ਸ਼ਾਇਦ, ਪਰ ਮੈਂ ਕਰੇਂਗੀ।
ਪਰ ਹੂੰ ਮੈਂ ਕੀ ਕਰਨੇ ਆ ਇਹਨਾਂ ਨੂੰ। ਚਲੋ।
ਆਹ ਸੂਟ ਵੀ ਹੁਣ ਗਾਹਾਂ ਸਿਆਲ ਚ ਭਰ ਦੂੰ ਪਾਪਾ ਨੂੰ।
ਇਹ ਵੀ ਇੱਕ ਦੋ ਵਾਰੀ ਪਾਇਆ ਹੋਇਆ ਮੰਮਾ ਤੁਸੀਂ। ਸਾਰੇ ਗਾਇਜ਼ ਮੰਮਾ ਦੇ ਇੱਕ ਦੋ ਵਾਰੀ ਪਾਏ ਹੋਏ ਆ, ਜ਼ਿਆਦਾਤਰ ਤੇ ਇੱਕ ਇੱਕ ਵਾਰ ਪਾਇਆ ਹੋਇਆ।
ਆਹ ਚੁੰਨੀ ਆ ਸਾਰੇ ਇਹਦਾ ਤੂੰ ਗਾਹਾਂ ਨੂੰ ਬਣਵਾ ਲਈ।
ਕਹਿੰਦੇ ਪਏ ਸੀ ਵੀ ਇਹਦਾ ਕੁਝ ਬਣਵਾ ਲਈ, ਇਹਦੇ ਕੀ ਬਣ ਜੂਗਾ?
ਦੁਪੱਟਾ ਇਹਦਾ ਸ਼ਰਟ ਬਣ ਜਾਣੀ ਹੈ, ਦੁਪੱਟਾ ਹੈ ਇਹਦਾ।
ਅੱਛਾ, ਫਿਰ ਤਾਂ ਮੈਂ ਮੰਗੇ ਮਾਮਾ ਤੋਂ ਬਣਵਾ ਲੈਣੀ ਆ। ਓਕੇ ਮੰਮਾ।
ਗਾਹਾਂ ਨੂੰ ਬਣਵਾ ਲਈ, ਹੁਣ ਤਾਂ ਪੈਣਾ ਨਹੀਂ ਹੈਗਾ।
ਇਹ ਤਾਂ ਹੁਣ ਤਾਂ ਮੋਟੂ ਹੋ ਗਿਆ, ਮੋਟਾ ਸਾਲ।
ਪਾਪਾ ਨੇ ਦੇ ਦੇਣਾ ਆਪਣਾ ਨਾ।
ਮੰਮਾ, ਇਹਦਾ ਲਹਿੰਗਾ ਵੀ ਬਣ ਸਕਦਾ ਹੈ ਨਾ ਮੰਮਾ?
ਹਾਂ,
ਇਹਦਾ ਲਹਿੰਗਾ ਬਣ ਸਕਦਾ ਹੈ ਨਾ?
ਹੁਣ ਨਾ ਉਹਦੇ ਵਾਲਾ ਨਹੀਂ ਫਿਰ ਬਣਨਾ, ਸਿੰਪਲ ਜਿਹਾ ਬਣੂਗਾ।
ਸਿੰਪਲ ਜਿਹਾ ਬਣੂ। ਚਲੋ ਸਿੰਪਲ ਹੀ ਸਹੀ, ਮੈਂ ਕੁਛ ਤਾਂ ਬਣਾਉਂਗੀ ਇਹਦਾ। ਆ ਵੀ ਤੁਸੀਂ ਇੱਕ ਦੋ ਵਾਰ ਪਾਇਆ ਹੋਇਆ। ਇਹ 'ਚ ਪੇਂਟ ਵੀ ਹੈ ਮੰਮਾ, ਹਨਾ? ਇਹ 'ਚ ਪੇਂਟ ਵੀ ਹੈ ਔਰ ਕਢਾਈ ਵੀ ਹੈ। ਉਹ ਜਿਹੜਾ ਉਹ ਪਿਆ, ਉਹ ਵੀ ਇੱਕ ਵਾਰ ਪਾਇਆ ਹੋਇਆ। ਕੱਢ ਕੇ ਦਿਖਾਇਓ ਮੰਮਾ।
ਕਿਹੜਾ?
ਆ ਜਿਹਦਾ ਦੁਪੱਟਾ ਪੀਚ ਜਿਹਾ।
ਆਹ ਦੋ ਤਿੰਨ ਵਾਰ ਪਾਇਆ ਆਹ ਵਾਲਾ, ਆਹ ਵੀ ਇੱਕ ਵਾਰ ਪਾਇਆ ਕਰਵਾ ਚੌਥ ਨੂੰ।
ਓ ਮਾਈ ਗॉड।
ਆਹ ਇੱਕ ਦੋ ਵਾਰ, ਦੋ ਤਿੰਨ ਵਾਰ ਪਾਇਆ।
ਆ ਜਿਹੜਾ ਇਹ ਇਹ ਮੰਮਾ ਨੇ ਜਿਹੜਾ ਹੁਣ ਪਾਇਆ, ਇਹ ਦੂਜੀ ਵਾਰ ਪਾਇਆ ਸੀ।
ਆਹ ਇੱਕ ਵਾਰ ਪਾਇਆ, ਆਹ ਵੀ ਇੱਕ ਵਾਰ ਪਾਇਆ, ਆਹ ਵਾਲਾ ਵੀ। ਤੇ ਇਹ ਮੈਂ ਪਾਇਆ ਸੀਗਾ, ਕਾਫੀ ਟਾਈਮ ਹੋ ਗਿਆ, ਦੋ ਤਿੰਨ ਸਾਲ ਹੋ ਗਏ, ਕਰਵਾ ਚੌਥ ਨੂੰ ਸਿਲਾਈ ਕਰਵਾਇਆ ਸੀ।
ਹਾਂਜੀ।
ਆਹ ਮੈਂ ਪਾ ਲਿਆ ਦੋ ਤਿੰਨ ਵਾਰ। ਆਹ ਦੁਪੱਟੇ ਦੇ ਆਹ ਸੂਟ ਹੁਣ ਮੈਂ ਉਹ ਕਰ ਲਿਆ, ਦੁਪੱਟੇ ਕਿੰਨੇ ਮੈਨੂੰ ਪਏ ਨੇ।
ਸੂਟ ਤਾਂ ਹਾਏ ਮੰਮਾ ਤੁਹਾਡੇ ਕੋਲ। ਅਸ ਆ ਵੀ ਦੁਪੱਟਾ ਕਿੰਨਾ ਸੋਹਣਾ ਮੰਮਾ, ਇਹਦੇ ਨਾਲ ਨੂੰ ਤਾਂ ਤੁਸੀਂ ਸੂਟ ਲੈ ਲਿਓ।
ਆਹ ਦੇ ਦੁਪੱਟਾ ਕਿੰਨਾ ਸੋਹਣਾ।
ਹਾਂਜੀ, ਇਹ ਵੀ ਕਿੰਨਾ ਪਿਆਰਾ।
ਇਹ ਸੂਟ ਐਵੇਂ ਸੂਟ ਬਹੁਤ ਪਾਇਆ। ਇਹ ਸੂਟ ਤਾਂ
ਇਹਦੀ ਮੈਨੂੰ ਦੇ ਦਿਓ, ਇਹ ਮੈਨੂੰ ਦੇ ਦਿਓ, ਮੈਂ ਇਹਦੀ ਫਰੋਕ ਬਣਾ ਲੈਣੀ ਆ।
ਇਹ ਸੂਟ ਤਾਂ ਫਰੋਕ ਨਹੀਂ ਸੋਹਣਾ ਹੈ, ਜੇ ਕਾਟਨ ਦਾ ਸੂਟ ਲੈ ਕੇ ਨਾ ਇਹਦੇ ਨਾਲ ਕਾਟਨ ਦਾ ਲੈ ਲਾ ਜਾਂ ਗ੍ਰੀਨ ਜੇ ਕਲਰ 'ਚ।
ਹਾਂਜੀ। ਨਹੀਂ ਮੰਮਾ, ਸੂਟ ਬਹੁਤ, ਚੁੰਨੀ ਬਹੁਤ ਵੱਡੀ ਆ।
ਨਾ ਨਾ, ਬਹੁਤ ਸੋਹਣੀ ਆ।
ਵੱਡੀ ਆ।
ਮੈਂ ਇਹ ਸੂਟ ਇੰਨਾ ਪਾਇਆ, ਇਹਦਾ ਸੂਟ ਮੈਂ ਕੁੱਟ-ਕੁੱਟ ਕੇ ਹੰਡਾਇਆ ਸੀਗਾ।
ਤੁਹਾਡੇ
ਗ੍ਰੇ ਕਲਰ ਦਾ ਕਮੀਜ਼ ਸੀਗਾ, ਗ੍ਰੇ ਸੀਗਾ, ਹਾਂ ਗ੍ਰੇ ਗ੍ਰੇ ਕਮੀਜ਼ ਸੀਗਾ।
ਕਿਹੜਾ ਸੀ? ਕਿਹੜਾ ਸੂਟ?
ਆਹ ਵਾਲੇ ਇੱਕ ਗ੍ਰੇ ਦੇ ਵਿੱਚ ਫੁੱਲ ਸੀਗੇ, ਆਹ ਵਾਲੇ ਸੇਮ, ਤੇ ਪੀਚ ਜੀ ਸਲਵਾਰ ਸੀਗੀ।
ਹਾਂਜੀ, ਆ ਗਿਆ ਯਾਦ, ਬਹੁਤ ਸੋਹਣਾ ਸੀ ਉਹ ਵੀ ਸੂਟ।
ਬਹੁਤ ਸਲਵਾਰ ਬਹੁਤ।
ਲਿਓ।
ਕੌਣ ਕੌਣ ਭੈਣ ਇੱਕ ਖੰਡਾਰਾ ਪਾ ਕੇ ਬਹਿੰਦੀ ਆ?
ਹਜੇ ਕਹਿੰਦੇ ਮੇਰੇ ਕੋਲ ਕੱਪੜੇ ਨਹੀਂ। ਫਿਰ ਤਾਂ ਮੰਮਾ ਮੈਂ ਇਹਦੇ ਨਾਲ ਨੂੰ ਵੀ ਸਮਾ ਲੈਣਾ, ਮੈਂ ਤਾਂ ਕੱਢ ਕੱਢ ਕੇ ਰੱਖੀ ਜਾਂਦੀ ਆ।
ਰਹਿਣ ਦੇ, ਮੈਂ ਵੀ ਨਾ ਕੱਢ ਕੇ ਰੱਖਣੇ।
ਨਾ ਨਾ ਮੰਮਾ, ਇੰਨੇ ਨਹੀਂ ਕੱਢੇ, ਦੋ ਨੇ ਦੋ।
ਆ ਯੈਲੋ ਸੂਟ ਵੀ ਇਹਦੇ ਚ ਪਾ ਕੇ ਰੱਖ ਦਿੰਦੇ ਆ, ਅਜੇ ਗਾਹਾਂ ਦੇ ਸਾਲ ਉਹ ਕਰ ਲਾਂਗੇ। ਇਹਨੂੰ ਘਰ ਨੂੰ ਲਾ ਲੈਣਾ ਯੈਲੋ ਨੂੰ, ਕਿਉਂਕਿ ਉਹਦਾ ਟ੍ਰੈਂਡ ਜਿਹਾ ਚਲੇ ਗਿਆ।
ਆਹ ਦੁਪੱਟੇ ਵਾਲਾ ਸੂਟ ਕਿੱਥੇ ਗਿਆ?
ਕਿਹੜੇ ਇਹ ਵਾਲੇ ਦਾ ਤੇ ਖਰਾਬ ਹੋ ਗਿਆ ਸੀਗਾ ਮੇਰੇ ਤੋਂ। ਇਹਦਾ ਦੁਪੱਟਾ ਤਾਂ ਨਵਾਂ ਪਿਆ ਤੇ ਇੱਕ ਵਾਰ ਸੂਟ ਪਾਇਆ ਸੀਗਾ।
ਕਿਵੇਂ? ਕੀ ਕੀ ਹੋ ਗਿਆ ਸੀ?
ਇਹ ਸੂਟ ਪਾ ਕੇ ਮੈਂ ਫੇਸ਼ੀਅਲ ਕਰ ਲਿਆ ਸੀਗਾ। ਉਹਨੇ ਕਲਰ ਦਾ, ਕਮੀਜ਼ ਦਾ ਕਮੀਜ਼ ਦਾ ਤਾਂ ਕਲਰ ਨਹੀਂ ਸੀ ਖਰਾਬ ਕਰਤਾ ਉਹਨੇ।
ਉਹ ਕਲਰ ਕਰਤਾ, ਹਾਂਜੀ ਯਾਦ ਆ ਗਿਆ। ਹਾਂਜੀ।
ਆਣਾ ਫਟਾਫਟ ਨਾਲ ਦੀ ਨਾਲ ਆਪਾਂ ਨੇ ਕੰਮ ਚੱਕਣਾ ਨਾਲ ਦੀ ਨਾਲ। ਬਾਹਰ ਅੱਗ ਚਲਾ ਲੈਣੀ ਆ, ਜਾਣਗੇ ਹੁਣ ਵਿੱਚ।
ਮੰਮਾ ਜੀ, ਕਮੀਜ਼ ਬਹੁਤ ਸੋਹਣੇ ਆ, ਤੁਸੀਂ ਜੇ ਇਹਦੇ ਕਮੀਜ਼ ਨਾਲ ਸਲਵਾਰ ਸਲਵਾਰ ਬਣਾ ਲਓ।
ਆਹ ਸੂਟ ਮੈਂ ਬਹੁਤ ਪਾਇਆ। ਆਹ ਸੂਟ ਹੈ ਹਾਂ
ਇਹ ਨਹੀਂ ਆ ਤਾਂ ਤੁਸੀਂ ਵਧੀਆ ਏ।
ਆਹ ਤਾਂ ਕਮੀਜ਼,
ਆਹ ਕਹਿ ਰਹੀ ਹਾਂ ਵੀ ਇਹਦਾ ਕਮੀਜ਼ ਕਲਰ ਵੀ ਘੈਂਟ ਆ ਤੇ ਕਮੀਜ਼ ਵੀ ਸੋਹਣਾ।
ਹਾਂ ਇਹਦੀ ਕਢਾਈ ਬਹੁਤ ਸੋਹਣੀ ਹੈ।
ਇਹਦੀ ਸਲਵਾਰ ਤੁਸੀਂ ਜੇ ਬਣਵਾ ਲਓ ਨਾਲ ਇਹਦੇ ਨਾਲ।
ਇਹਦੀ ਕਢਾਈ ਬਹੁਤ ਸੋਹਣੀ ਆ ਕਮੀਜ਼ ਦੀ।
ਤੁਸੀਂ ਪਜਾਮਾ ਬਣਾ ਕੇ ਨਾਸ ਮਾਰ ਲਿਆ।
ਹੋਰ ਕੀ, ਮੈਨੂੰ ਕੀ ਪਤਾ ਸੀਗਾ।
ਤੁਸੀਂ ਇੰਨਾ ਸੋਹਣਾ ਸੂਟ ਤੇ ਤੁਸੀਂ ਆਪ ਦੇਖ ਲੈਂਦੇ।
ਉਹ ਅਗਲੇ ਕਹਿਣ ਲੱਗ ਗਏ ਪਾਪਾ ਨੂੰ ਵੀ ਮੇਰੇ ਘਰ ਵਾਲੇ ਤੋਂ ਸਵਾ ਕੇ ਦੇ ਦਿਓ ਇੱਕ ਵਾਰ। ਇਹਦੀਆਂ ਇਹਦੀਆਂ ਬਾਹਾਂ ਦੇਖਣੀਆਂ ਪੈਣੀਆਂ।
ਇੰਨਾ ਪਿਆਰਾ ਏ। ਗਾਇਜ਼, ਇਹ ਸੂਟ ਬਹੁਤ ਸੋਹਣਾ। ਮੰਮੀ ਕੋਲ ਮੰਮਾ ਕੋਲ ਬਹੁਤ ਸੋਹਣੇ ਸੂਟ ਪਏ ਆ।
ਇਹਦੇ ਨਾਲ ਨੂੰ ਪਤਾ ਕੀ ਕਰਨਾ, ਮੈਂ ਦੇਖੂੰਗੀ ਜੇ ਸਲਵਾਰ ਮੈਚ ਪਏ ਪਏ।
ਮੰਮਾ, ਆਹ ਇੱਕ ਨਹੀਂ ਇਹ।
ਹਾਂ, ਇੱਕ ਨਹੀਂ ਸੀਗਾ, ਗਲੇ ਦਾ ਡਿਜ਼ਾਈਨ ਬਣਿਆ ਹੋਇਆ ਸੀਗਾ।
ਅੱਛਾ। ਗਾਇਜ਼, ਆਹ ਦੇਖੋ ਕਿੰਨਾ ਸੋਹਣਾ ਹੈ।
ਇਹ ਬੋਟ ਨੈਕ ਬਣਵਾਇਆ ਸੀਗਾ ਮੈਂ।
ਆਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ ਵੀ।
ਉਈ,
ਇਹ ਮੈਨੂੰ ਇੰਨਾ ਪਸੰਦ ਨਹੀਂ, ਸੱਚੀ ਕਹਾਂ ਮੈਨੂੰ ਪਸੰਦ ਨਹੀਂ ਇਹ।
ਮੈਨੂੰ
ਐ ਇਹ ਨਹੀਂ ਵਧੀਆ।
ਇੰਨਾ ਦਾ ਪਿਆਰ ਹੈ। ਇਹਦੇ ਨਾਲ ਨੂੰ ਦੇਖਦੀ ਆ।
ਅੱਛਾ।
ਇਹਦੇ ਨਾਲ ਨੂੰ ਪਤਾ ਕੀ ਕਰਨਾ, ਜੇ ਤਾਂ ਆਹੀ ਕਲਰ ਦੀ ਸਲਵਾਰ ਮਿਲ ਜਾਵੇ।
ਨਹੀਂ, ਗੋਲਡਨ।
ਨਹੀਂ, ਗੋਲਡਨ ਲੈ ਲੈਣੀ ਆ। ਇਹਦੇ ਨਾਲ ਨੂੰ ਫਿਰ ਇੱਕੋ ਚੱਲ ਜਾਣੀ ਮੇਰੀ ਦੋਹਾਂ ਨਾਲ ਨੂੰ।
ਨਹੀਂ,
ਕਿਉਂ, ਇਹਦੇ ਨਾਲ ਗੋਲਡਨ ਚੱਲ ਜਾਣੀ ਆ। ਦੇਖ ਤਾਂ ਕਿੰਨਾ ਦਾ ਗੋਲਡਨ ਹੈ ਇਹ ਚ ਲੈ।
ਇੱਕ ਸੂਟ ਨਾਲ ਤੁਹਾਡੇ ਗੋਲਡਨ ਸਲਵਾਰ।
ਕੁੱਤਾ ਹੋਇਆ ਨਾਸ ਮਾਰਿਆ ਪਿਆ।
ਹੂੰ, ਲੈ ਕੱਟ ਆ, ਹੁਣ ਵੀ ਪਤਾ ਲੱਗ ਰਿਹਾ।
ਤੇ ਜਦੋਂ ਪਾਉਂਦੀ ਆ ਨਾ, ਆਹ ਕਾਟ ਤਾਂ ਉਹਨੇ ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਇੱਥੇ ਤੋਂ ਇੰਨੇ ਇੱਧਰ ਨੂੰ ਸਾਈਡਾਂ ਤੋਂ ਲੰਬੇ, ਗੱਭੇ ਤੋਂ ਆਹ ਲੱਤਾਂ ਅੱਧੀਆਂ ਨੰਗੀਆਂ।
ਆਏ ਹੁੰਦਾ ਗਾਇਸ, ਦੇਖੋ, ਆ ਦੇਖੋ, ਐ ਚੱਕ, ਇੱਧਰ ਨੀਵਾਂ, ਇੱਧਰ ਉੱਚਾ।
ਕਿੰਨੇ ਗੰਦੇ ਅਜੀਬ ਤਰੀਕੇ ਨਾਲ ਸਿਲਾਈ ਕਰਤਾ ਵੀ ਆਹ ਬਰਾਬਰ ਰੱਖ ਦੋ ਅਮਰੇਲਾ।
ਜੇ ਤੁਸੀਂ ਮੰਮਾ ਇਹ ਕਟਵਾ ਕੇ ਹੋ ਨਹੀਂ ਸਕਦਾ ਹੁਣ।
ਅੱਛਾ, ਇੱਕ ਦਾ ਫਿਰ ਜਿਹੜਾ ਜੋੜ ਪਾਇਆ ਹੋਇਆ, ਪਤਾ ਨਹੀਂ ਕੀ ਕੁੰਡਾ ਕੀ ਪਾਇਆ ਹੋਇਆ, ਪਤਾ ਨਹੀਂ ਰੱਬ ਜਾਣਦਾ। ਇੱਕ ਦਾ ਮੂਹਰੇ ਪਾਇਆ ਹੋਇਆ ਤੇ ਇੱਕ ਦੀ ਇੱਕ ਸਾਈਡ ਪਿਛਲੀ ਸਾਈਡ ਆਉਂਦੀ ਆ। ਹੋਰ ਕੀ, ਸੂਟਾਂ ਦਾ ਨਾਸ ਮਰਾ ਲਿਆ ਸੀਗਾ। ਮੇਰਾ ਮਨ ਬਹੁਤ ਦੁਖੀ ਹੋਇਆ ਸੀ ਉਦੋਂ।
ਮੰਮਾ, ਆਹ ਜੇ ਤੁਸੀਂ ਲਹਿੰਗਾ ਬਹੁਤ ਘੱਟ ਪਾਉਂਦੇ ਹੋ, ਇਹਦੀ ਮੈਨੂੰ ਫਰਾਕ ਬਣਵਾ ਦਿਓ।
ਸਹੀ ਕਿਸੇ ਦੇ ਸਹੀ ਆ ਤਾਂ ਕਾਟਨ ਦੇ ਹੀ ਆ, ਹੈ ਨਾ, ਆਹ ਆ। ਫਿਰ ਇਹ ਜੇ ਮੈਂ ਇੱਥੋਂ ਕੱਟ ਕੇ ਜੇ ਆਈ ਫਿਰ ਬਣਵਾ ਦੇਵਾਂ। ਮੰਗੇ ਮੰਗੇ ਤੋਂ ਟਰਾਈ ਕਰਾਂਗੇ ਫਿਰ ਇਹਦੇ ਨਾਲ ਤੈਨੂੰ ਮੈਂ ਕੁੜਤੇ ਲੈ ਦੂੰਗੀ ਕਾਟਨ ਦੇ। ਆਹ ਹੁਣ ਮੈਂ ਥੱਲੇ ਹੀ ਰੱਖ ਲਾਂ, ਹੁਣ ਉੱਪਰ ਆਪਾਂ ਗਾਹ ਅੱਧਾ ਪਾਉਣਾ ਹੀ ਨਹੀਂ, ਅੱਧੇ ਕੱਪੜੇ।
ਗਾਇਜ਼, ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ ਮੈਂ। ਹਾਏ, ਮੈਨੂੰ ਤਾਂ ਦੇਖ ਕੇ ਨੂੰ। ਗਾਇਜ਼, ਮੰਮਾ ਨੂੰ ਕਿਹਾ ਮੈਂ ਵੀ ਇਹਦੇ ਨਾਲ ਨੂੰ ਨਾ ਮੈਨੂੰ ਇਹਦੀ ਫਰਾਕ ਬਣਵਾ ਦਿਓ,
ਆਏ ਵੀ ਦੱਸਦੇ, ਆਏ ਵੀ ਦੱਸਦੇ ਵੀ ਪਾਪਾ ਨੇ ਦਵਾਤਾ ਸੀਗਾ ਮੰਮਾ ਨੂੰ, ਮੰਮਾ ਮਨਾ ਕਰਦੇ ਸੀ,
ਪਰ ਮੰਮਾ ਨੇ ਮੰਮਾ ਮਨਾ ਕਰਦੇ ਸੀ,
ਪਰ ਇੱਕ ਵਾਰ
ਪਾਇਆ ਨਹੀਂ।
ਇੱਕ ਆ ਪਿਆ ਇਹਦਾ ਕੁੜਤਾ, ਇਹ ਆ ਪਿਆ।
ਹਜੇ ਮੈਨੂੰ ਇਹਦਾ ਕੁੜਤਾ ਨਹੀਂ ਇੰਨਾ ਸੋਹਣਾ ਲੱਗਿਆ, ਪਤਾ ਨਹੀਂ ਕਾਹਤੇ। ਤੁਹਾਨੂੰ ਪਿਆਰਾ ਲੱਗਿਆ।
ਮੈਨੂੰ ਪਤਾ ਕੀ ਹੈ, ਜਿੱਥੋਂ ਮੇਰੇ ਸੂਟ ਦੀ ਫਿਟਿੰਗ ਨਾ ਨਾ ਬਣੇ, ਫਿਰ ਮੈਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ ਹੈਗੀ।
ਆਹ ਆਪਾਂ ਨੇ ਯਾਰ ਇੱਕ ਟੇਲਰ ਤੋਂ ਬਣਵਾਇਆ ਸੀਗਾ, ਅੰਕਲ ਟੇਲਰ ਤੋਂ,
ਇਹਦੀ ਫਿਟਿੰਗ ਨਹੀਂ ਫਿਟਿੰਗ ਨਹੀਂ ਲੋਟ ਆਈ, ਫਿਰ ਮੈਂ ਮੁੜ ਕੇ ਨਹੀਂ
ਖੰਨੋ ਤੋਂ, ਖੰਨੇ ਤੋਂ, ਹਨਾ ਮੰਮਾ?
ਪਾਇਆ ਹੀ ਨਹੀਂ ਮੈਂ।
ਆ ਬੜਾ ਘੈਂਟ ਸੀ ਇਹ। ਇੱਕ ਵਾਰ ਮੰਮਾ ਨੇ ਉਹ ਕੀਤਾ ਸੀ, ਮੰਮਾ ਮੈਨੂੰ ਯਾਦ ਆ, ਇਹ ਤੁਸੀਂ ਨਾ ਕਰਵਾ ਚੌਥ ਤੇ ਇਹਦੇ ਨਾਲ ਕਮੀਜ਼ ਰੈੱਡ ਜਿਹਾ ਜੋੜ ਕੇ ਉਹਦੇ ਨਾਲ ਪਾਇਆ ਸੀ ਨਾ ਇਹ ਕੱਲਾ ਆਹ।
ਆਹ ਲੈਸ ਦਾ ਬੜਾ ਟ੍ਰੈਂਡ ਸੀਗਾ, ਕਿਰਨ ਕਿਰਨ ਗੋਟਾ। ਮੈਂ ਕੀ ਕੀਤਾ, ਮੇਰੇ ਜਿਹੜੇ ਪਿੰਕ ਸੂਟ ਆ ਉਹਦੇ ਨਾਲ ਨੂੰ ਵੀ ਤੀ ਮੈਂ ਕੱਟਤੀ, ਕੱਟ ਕੇ ਮੈਂ ਬਰੀ ਐਨੀ ਨਹੀਂ ਰੱਖ ਲਈ, ਸਾਰੀ ਕੱਟ ਤੇ।
ਉਹ ਕੱਟ ਤੀ, ਉਹ ਇੰਨੀ ਕੁ ਕਰਤੀ।
ਆਹ ਉਦੋਂ ਬੜਾ ਟ੍ਰੈਂਡ ਜਿਹਾ ਚੱਲਿਆ ਸੀਗਾ।
ਉਹਦੇ ਕਿਤੇ ਪਿਆ ਹੋਣਾ ਉਹ। ਮੰਮਾ, ਇਹਦੀ ਤਾਂ ਬਣਵਾ ਦਿਓ, ਦੇਖਿਓ ਬਹੁਤ ਸੋਹਣੀ ਬਣੂ, ਤੁਸੀਂ ਪਾਉਂਦੇ ਤਾਂ ਹੈ ਨਹੀਂ।
ਕੋਈ ਗੱਲ ਨਹੀਂ, ਬੜੀ ਹੋ ਜਾ ਤੂੰ ਪਹਿਲਾਂ।
ਫਰੋਕ ਬਣਾਉਣੀ ਹੈ ਮੈਂ।
ਚੱਲ ਚੱਲ, ਤੂੰ ਬੜੀ ਹੋ, ਦੇਖਦੇ ਆ ਬਾਅਦ ਚ ਕੀ ਕਰਦੇ ਹੋਰ। ਹੋ ਜਾ ਬੜੀ।
ਹਾਏ, ਮੈਨੂੰ ਬੜੀ ਫਿਰ ਤੁਹਾਨੂੰ ਕਰਕੇ ਮਿਲਦੇ ਆ।
ਚੱਲ ਬੰਦ ਕਰ ਦੋ ਜੀ, ਅਸੀਂ ਹੁਣ ਆਹ ਕਰ ਲਈਏ ਖੰਡਾਰੇ ਖੰਡੂਰੇ ਚੱਕ ਕੇ। ਆ ਤਾਂ ਸਾਡੇ ਸਾਰੇ ਕੰਮ ਪਏ ਨੇ।
ਮੇਰੀ ਫਰੋਕ ਪਈ ਆ ਗਾਇਸ,
ਹੁਣ ਮੈਂ ਅੱਜ ਕੱਪੜਿਆਂ ਦੇ ਹੀ ਲਾ ਕੇ ਬਹਿ ਗਈ। ਮੈਂ ਕਿਹਾ ਅਲਮਾਰੀ ਨਾ ਮੇਰੀ ਆਹ ਬਹੁਤ ਹੋਈ ਪਈ ਸੀਗੀ ਗੰਦੀ, ਮਤਲਬ ਕਿ ਇਹ ਹੁਣ ਮੈਂ ਸੈੱਟ ਕਰਕੇ ਰੱਖੀ ਆ। ਹਲੇ ਮੇਰੇ ਕੱਚ ਦੇ ਭਾਂਡੇ ਆ ਵੀ ਪਏ ਨੇ। ਮੇਰਾ ਬਹੁਤ ਸਮਾਨ, ਮੇਰਾ ਬਹੁਤ ਸਮਾਨ, ਬਹੁਤ ਜ਼ਿਆਦਾ,
ਇਹ ਯੂਜ਼ ਨਹੀਂ ਕਰਦੇ। ਹਜੇ ਕਿਚਨ ਵਾਲਾ ਸਮਾਨ ਦੇਖੋ ਗਾਇਸ, ਕਿੰਨੇ ਸੋਹਣੇ ਨੇ।
ਬਹੁਤ ਹਜੇ ਹੋਰ ਵੀ ਬਹੁਤ ਪਏ ਨੇ। ਮੈਂ ਜਿੱਥੇ ਵੀ ਜਾਂਦੀ, ਮੈਨੂੰ ਕੱਚ ਦੇ ਸਮਾਨ ਲੈਣ ਦਾ ਬਹੁਤ ਜ਼ਿਆਦਾ ਵਧੀਆ ਲੱਗਦਾ, ਸ਼ੌਕ ਆ ਮੈਨੂੰ ਬਹੁਤ।
ਸ਼ੌਂਕ ਆ।
ਕੋਲ ਕਰੇ ਤੇ ਮੰਮਾ ਬ੍ਰਾਈਟਨੈਸ ਦਿਖਦੀ ਹੈ, ਏਦਾਂ ਨਹੀਂ ਦਿਖਦੀ।
ਚਲ ਕੋਈ ਨਾ। ਹਾਂਜੀ ਫਰੈਂਡਸ, ਸੋਫਿਆਂ ਦੇ ਕੱਪੜੇ ਵੀ ਮੈਂ ਉਤਾਰਤਾ, ਮੈਂ ਧੋ ਕੇ ਹੁਣ ਉਹਨੂੰ ਚੜਾਉਂਗੀ।
ਚਲੋ ਬੰਦ ਕਰਦੇ।
ਬੈੱਡ ਸ਼ੀਟ ਆਪਾਂ ਇੱਧਰ ਚੇਂਜ ਕਰਤੀ, ਗਰਮੀ ਵਾਲੀ ਵਿਛਾ ਲਈ। ਉੱਧਰ ਸਾਈਜ਼ ਦੇਖੋ ਕੀ ਗੰਦ ਪਾਉਣ ਲੱਗੀ, ਹਾਰਟ ਬਣਾਉਣ ਲੱਗੀ ਆ। ਉਹ ਦੇਖੋ ਫਲਾਵਰਸ ਨਾਲ। ਤੇ ਹਟ ਜਾ ਪੁੱਤ, ਐਵੇਂ ਨਾ ਗਾਹ ਜਿਹਾ ਨਾ ਪਾ। ਤੇ ਸਟੋਰ ਦੀ ਹਲੇ ਸਫਾਈ ਸਫੂਈ ਨਹੀਂ ਕੀਤੀ ਹੈਗੀ ਵੈਸੇ। ਸਟੋਰ ਜਾ ਕੱਪੜੇ ਜਿਹੜੇ ਦੇਣੇ ਨੇ ਉਹ ਕੱਢ ਕੇ ਰੱਖਤੇ, ਹੁਣ ਸਹਿਜ ਦੇ ਪਾਪਾ ਕੋਲੇ ਭੇਜਾਂਗੇ ਕੱਪੜੇ ਦੇਣੇ ਵਾਲੇ। ਮੇਰੀ ਬੁਰੀ ਹਾਲਤ ਹੋਈ ਪਈ ਆ। ਇੱਧਰਲੀ ਬੈੱਡ ਸ਼ੀਟ ਵੀ ਚੇਂਜ ਕਰਤੀ ਆਪਾਂ ਨੇ ਆਹ ਰੂਮ 'ਚ ਵੀ। ਤੇ ਇੱਕ ਹਲੇ ਸਹਿਜ ਦੇ ਪਾਪਾ ਦੇ ਕੋਟ ਲਮਕਦਾ, ਕਿਉਂਕਿ ਬਾਹਰ ਆਉਂਦੇ ਜਾਂਦੇ ਰਹਿੰਦੇ ਨੇ ਜਦੋਂ, ਫਿਰ ਉਹ ਹੁਣ ਉਹ ਬਾਹਰ ਮਤਲਬ ਕਿ ਉਹਨਾਂ ਨੂੰ ਪੁੱਛ ਲੂੰਗੀ, ਉਹ ਤਾਂ ਇੱਥੇ ਹੀ ਰਹੂਗਾ, ਮਤਲਬ ਕਿ ਸਹਿਜ ਦੇ ਪਾਪਾ ਦੇ ਬੈਗ 'ਚ ਚਲੇ ਜਾਊਗਾ ਜਾਂ ਫਿਰ ਪੇਟੀ 'ਚ ਕਿਤੇ ਮੂਹਰੇ ਰੱਖ ਦੂੰਗੀ ਵੀ ਜਦ ਜਾਂਦੇ ਹੁੰਦੇ ਨੇ ਫਿਰ ਕੱਢ ਲਿਆ ਕਰਨਗੇ, ਕਿਉਂਕਿ ਬਾਹਰ ਫਿਰ ਉਹ ਲੱਗਦੀ ਆ ਨਾ ਕਿਚਨ ਵਗੈਰਾ ਵੀ ਹੋ ਗਈ। ਇਹ ਤਾਂ ਵਿਚਾਰੀ ਸਹਿਜ ਨੇ ਕੀਤੀ ਆ, ਇਹ ਤਾਂ ਹਲੇ ਝਾੜੂ ਸਹਿਜ ਨੇ ਲਾਇਆ। ਮੈਂ ਤੁਹਾਨੂੰ ਕਹਾਂ ਝਾੜੂ ਮੈਂ ਲਾਇਆ ਨਹੀਂ ਹੈਗਾ। ਟਾਈਮ ਬਹੁਤ ਜ਼ਿਆਦਾ ਹੋ ਗਿਆ ਮੇਰਾ, ਤਾਂ ਹਜੇ ਵੀ ਕੰਮ ਚੱਲ ਰਿਹਾ। ਆਹ ਸਾਰੇ ਕੱਪੜੇ ਪਾਉਣੇ ਵਾਲੇ ਧੋਤੇ ਨੇ, ਉਹ ਸੋਫਾ ਕਵਰ ਧੋਤਾ ਆਪਾਂ ਨੇ। ਮੇਰੀ ਸ਼ਾਲ ਵਗੈਰਾ ਸੀਗੇ ਜਿਹੜੇ ਇੱਧਰ, ਜਿਹੜੀਆਂ ਬੈੱਡ ਸ਼ੀਟ ਚੱਕੀਆਂ ਨੇ ਹੁਣ ਵੀ ਹਜੇ ਪਾਈਆਂ ਹੋਈਆਂ ਨੇ। ਹੁਣੇ ਆਹ ਕੱਪੜੇ ਕੱਢ ਕੇ ਹਟੀ ਹਾਂ, ਉਸ ਤੋਂ ਬਾਅਦ ਦੇਖਦੀ ਹਾਂ ਬੈੱਡ ਸ਼ੀਟ ਕੱਢ ਕੇ ਇੱਕ ਕੰਬਲ ਆ ਉਹ ਮੈਂ ਭਿਉਂ ਕੇ ਰੱਖ ਦੂੰਗੀ ਰਾਤ ਨੂੰ, ਹੈ ਨਾ, ਉਹ ਸਵੇਰੇ ਕੱਢੂੰਗੀ। ਅਤੇ ਪੁੱਛੋ ਨਾ ਹਾਲਤ ਇੰਨੀ ਖਰਾਬ ਹੋਈ ਪਈ ਆ। ਅਲਮਾਰੀਆਂ ਸੀਗੀਆਂ ਦੋਨੋਂ ਐਨ ਸੈੱਟ ਕਰ ਲਈਆਂ, ਦਮ ਟੁੱਟ ਗਿਆ। ਮੈਂ ਤੁਹਾਨੂੰ ਕੀ ਦੱਸਾਂ, ਅਤੇ ਸਮੈਲ ਵਗੈਰਾ ਉੜ ਗਈ, ਕਿਉਂਕਿ ਆਪਾਂ ਨੇ ਫਿਰ ਅਮਰੂਦ ਮਰਾਦ ਵੀ ਸੁੱਟਤੇ ਹੈ ਨਾ, ਕਿਉਂਕਿ ਇੰਨੇ ਜ਼ਿਆਦਾ ਉਹ ਲੱਗਦੇ ਨੇ। ਹੁਣ ਨਾ ਫਰੈਸ਼ ਫਰੈਸ਼ ਘਰ ਲੱਗ ਰਿਹਾ, ਨਹੀਂ ਤਾਂ ਬੁਰਾ ਹਾਲ ਸੀਗਾ। ਐਂ ਮਤਲਬ ਕਿ ਕੱਲ੍ਹ ਤਾਂ ਮੇਰਾ ਮਨ ਦੁਖੀ ਹੋ ਗਿਆ ਘਰ 'ਚ ਆ ਕੇ। ਐਂ ਲੱਗਾ ਹਲੇ ਸ਼ਾਇਦ ਪਾਪਾ ਦੇ ਰਹਿ ਗਏ ਕੱਪੜੇ ਵੈਸੇ ਉਹਨਾਂ ਦੇ, ਉਹ ਮਤਲਬ ਕਿ ਉਹਨਾਂ ਦੇ ਕੱਪੜੇ ਰਹਿ ਗਏ ਸ਼ਾਇਦ ਪਾਪਾ ਦੇ, ਉਹ ਹੁਣ ਆਉਣਗੇ ਫਿਰ ਮੈਂ ਪੁੱਛ ਕੇ ਰੱਖੂੰਗੀ ਵੀ ਕਿਹੜੇ ਕਿਹੜੇ, ਕਿਉਂਕਿ ਉਹ ਕੋਟੀਆਂ ਵਗੈਰਾ ਫਿਰ ਅੱਧੀਆਂ ਕੁ ਉੱਪਰ ਰੱਖਣੀਆਂ ਪੈਂਦੀਆਂ, ਫਿਰ ਸ਼ਿਮਲਾ ਵਗੈਰਾ ਮਨਾਲੀ ਵਗੈਰਾ ਠੰਡੇ ਉਹਦੇ 'ਚ ਜਾਂਦੇ ਨੇ, ਹੈ ਨਾ।
ਸਾਰੇ ਮੰਮਾ ਥੱਕੇ ਪਏ।
ਹਾਂ, ਹੁਣ ਮੇਰੀ ਬੈਂਡ ਵੱਜੀ ਪਈ ਆ, ਪਰ ਅੱਜ ਮੈਂ ਝਾੜ ਝੜੀਆ ਕੁਛ ਵੀ ਨਹੀਂ ਕੀਤਾ ਹੈਗਾ। ਬਸ ਵੀ ਆਪਣਾ ਹੁਣ ਮੇਰੀ ਜਿਹੜੀ ਡੀਪ ਕਲੀਨਿੰਗ ਕਹਿੰਦੇ ਵੀ ਚੀਜ਼ਾਂ ਦੀ ਅੰਦਰ ਵਾਲੀ ਕਲੀਨਿੰਗ, ਅਲਮਾਰੀਆਂ ਵਗੈਰਾ ਹੈ ਨਾ, ਉਹ ਸਾਫ਼ ਹੋ ਚੁੱਕੀਆਂ ਨੇ। ਬੈੱਡ ਸ਼ੀਟਾਂ ਆਪਾਂ ਹੁਣ ਚੱਕਤੀਆਂ, ਰਜ਼ਾਈ ਵੀ ਆਪਾਂ ਨੇ ਚੱਕਤੀ। ਰਜ਼ਾਈ ਹੁਣ ਬਸ ਅੱਜ ਧੁੱਪ ਲਵਾ ਲਈ, ਧੁੱਪ ਲਵਾ ਕੇ ਪੈਕ ਕਰਤੀ। ਅੱਗੇ ਮੈਂ ਵਾਸ਼ ਕਰਦੀ ਹੁੰਦੀ ਹਾਂ, ਕਿਉਂਕਿ ਉਹ ਵਾਸ਼ ਮੈਂ ਤਾਂ ਕਰਦੀ ਹੁੰਦੀ ਹਾਂ, ਮੇਰੀ ਪੁਰਾਣੀ ਹੋ ਗਈ ਸੀਗੀ ਅਤੇ ਇਹ ਮੈਂ ਹਾਲੇ ਹੁਣੇ ਲਈ ਸੀਗੀ, ਇੰਨੀ ਵਾਸ਼ ਕਰਨੇ ਵਾਲੀ ਹੈ ਨਹੀਂ ਸੀ। ਧੁੱਪ ਲਵਾ ਕੇ ਮੈਂ ਪੈਕ ਕਰਤੀ। ਹੁਣ ਉਹਦੇ ਪਾਪਾ ਤੋਂ, ਸਹਿਜ ਦੇ ਪਾਪਾ ਤੋਂ ਨਾ ਉੱਥੇ ਰਖਾਊਂਗੀ, ਇਹ ਉਹਦੇ 'ਚ ਰਖਾਊਂਗੀ, ਹੈ ਨਾ। ਅਤੇ ਬਾਕੀ ਆ ਸਹਿਜ ਪੁੱਠੇ ਕੰਮ ਲੱਗੀ ਹੋਈ ਕਰਨ, ਇਹਨੇ ਵੀ ਮੇਰੀ ਹੈਲਪ ਕਰਾਈ ਆ, ਪਰ ਨਾਨੀ ਦੇ ਘਰ ਇਹਨੇ ਬਹੁਤ ਜ਼ਿਆਦਾ ਕੰਮ ਕੀਤਾ, ਮੇਰੀ ਬਹੁਤ ਘੱਟ ਹੈਲਪ ਕਰਾਈ ਆ। ਮੈਨੂੰ ਬੈਠੀ ਨਾ ਦੇਖੀ ਗਈ, ਟੀਵੀ ਦੇਖੀ ਗਈ। ਮੈਂ ਕਿਹਾ ਮੇਰੇ ਨਾਲ ਤੈਅ ਕਰਾ ਦੇ ਸਹਿਜ ਫਟਾਫਟ, ਆਪਾਂ ਹਨਾ ਕਰਦੀ, ਕਿਉਂਕਿ ਇੰਨੇ ਕੱਪੜੇ ਹੁੰਦੇ ਨੇ, ਬਹੁਤ ਕੱਪੜੇ ਸੀਗੇ।
ਆਏ ਨਾ ਮੰਮਾ, ਬਹੁਤ ਕੱਪੜੇ ਆ, ਮੈਂ ਤੈਅ ਲਵਾਏ।
ਤੇ ਆਹ ਸਾਰੀਆਂ ਚੀਜ਼ਾਂ ਸਾਫ਼ ਕੀਤੀਆਂ, ਮਿੱਟੀ ਨਾਲ ਭਰੀਆਂ ਪਈਆਂ ਸੀਗੀਆਂ। ਇੱਧਰ ਆਹ ਆਪਣਾ ਸਾਰਾ ਮਿੱਟੀ ਨਾਲ ਭਰਿਆ ਪਿਆ ਸੀਗਾ, ਇੰਨੀ ਡਸਟਿੰਗ। ਸ਼ਾਇਦ ਪਾਪਾ ਮਾੜੀ ਮਾੜੀ ਪਤਾ ਨਹੀਂ ਕੀ ਕਰਦੇ ਸੀ, ਰੱਬ ਜਾਣਦਾ। ਜਾਣੀ ਅੱਜ ਘਰ ਦੇ ਵਿੱਚ ਥੋੜ੍ਹੇ ਹਜੇ ਵੀ ਮੇਰੇ ਤਸੱਲੀ ਨਹੀਂ ਮਨ ਨੂੰ ਹੈਗੀ। ਚਲੋ ਮੈਂ ਹੁਣ ਤੁਹਾਨੂੰ ਕੰਬਲ ਕੁੰਬਲ ਕੱਢ ਕੇ, ਆਹ ਸੌਰੀ, ਬੈੱਡ ਸ਼ੀਟ ਕੱਢ ਦੇਵਾਂ, ਮਸ਼ੀਨ 'ਚੋਂ ਕੰਬਲ ਪਾ ਦੇਵਾਂ, ਫਿਰ ਤੁਹਾਨੂੰ ਮਿਲਦੀ ਹਾਂ।
ਹਾਂਜੀ ਫਰੈਂਡਸ, ਇੱਥੇ ਮੈਂ ਹੋ ਗਈ ਸੀਗੀ ਫ੍ਰੀ ਅਤੇ ਸਹਿਜ ਦੇ ਪਾਪਾ ਆ ਗਏ ਸੀਗੇ ਘਰ, ਖਾਣ ਨੂੰ ਬਾਹਰੋਂ ਹੀ ਲੈ ਆਏ ਸੀਗੇ, ਕਿਉਂਕਿ ਮੈਂ ਇੰਨਾ ਜ਼ਿਆਦਾ ਥੱਕ ਚੁੱਕੀ ਸੀਗੀ। ਤੁਹਾਨੂੰ ਪਤਾ ਪਹਿਲਾਂ ਮੰਮੀ ਦੇ ਘਰੇ ਕੰਮ ਕਰਕੇ ਆਈ ਹਾਂ, ਝਾੜ ਝੜੀਏ ਸਾਰੇ ਹੈ ਨਾ, ਫਿਰ ਆ ਕੇ ਮੈਂ ਆਪਣੇ ਘਰ ਲੱਗ ਗਈ। ਮਤਲਬ ਕਿ ਮੇਰੇ 'ਚ ਬਿਲਕੁਲ ਵੀ ਹਿੰਮਤ ਨਹੀਂ ਸੀਗੀ ਬਚੀ ਵੀ ਮੈਂ ਆਪਣਾ ਵੀ ਰੋਟੀ ਪਾਣੀ ਸਬਜ਼ੀ ਵਗੈਰਾ ਬਣਾ ਲਾਂ। ਤਾਂ ਕਰਕੇ ਸਹਿਜ ਦੇ ਪਾਪਾ ਫਿਰ ਬਾਹਰੋਂ ਹੀ ਲੈ ਆਏ ਸੀਗੇ ਅਤੇ ਇੱਥੇ ਟੀ ਵੀ ਦੇਖ ਰਹੇ ਸੀਗੇ, ਮੂਵੀ ਦੇਖ ਰਹੇ ਸੀਗੇ ਬਾਪਤੀ। ਅਭਿਜੋਤ ਖੇਡ ਰਿਹਾ ਸੀਗਾ ਬਾਹਰ। ਅਤੇ ਬਾਕੀ ਜੀ ਹੁਣ ਪੁੱਛੋ ਨਾ ਹਾਲ, ਇੰਨੀ ਥਕਾਵਟ ਹੋਈ ਪਈ ਆ। ਵੈਸੇ ਮੈਨੂੰ ਕਿਸੇ ਨਾਲ ਲਾਉਣ 'ਚ ਪ੍ਰੋਬਲਮ ਨਹੀਂ, ਬਟ ਮੈਨੂੰ ਆਪਣੇ ਘਰ ਦਾ ਆਪੇ ਕੰਮ ਕਰਨਾ ਵਧੀਆ ਲੱਗਦਾ। ਮੈਨੂੰ ਸਹਿਜ ਦੇ ਪਾਪਾ ਤਾਂ ਕਦੇ ਵੀ ਨਹੀਂ ਰੋਕਦੇ, ਤਾਂ ਕਹਿ ਦਿੰਦੇ ਕਿਸੇ ਤੋਂ ਕਰਾ ਲਿਆ ਕਰ, ਬਟ ਮੈਨੂੰ ਆਪਣੇ ਘਰ ਦਾ ਕੰਮ ਆਪ ਕਰਨਾ ਵਧੀਆ ਲੱਗਦਾ ਏ, ਹੈ ਨਾ। ਅਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਵੀਡੀਓ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੋਗ ਨਾਲ। ਓਕੇ ਜੀ, bye bye, good night, take care.